ਦੇਖੋ, ਮੈਂ ਕਹੂੰਗਾ ਜ਼ਬਰ ਦੇ ਖਿਲਾਫ ਇਹ ਲੋਕਾਂ ਦੀ ਜਿੱਤ ਆ। ਜਿਹੜੇ ਤਰੀਕੇ ਨਾਲ ਉਹਨੂੰ ਤਸ਼ੱਦਦ ਢਾਇਆ ਗਿਆ, ਉਹ 'ਤੇ ਉਹਨੂੰ ਨੰਗਾ ਕੀਤਾ ਗਿਆ ਸੀ, ਉਹਦੀਆਂ ਵੀਡੀਓ ਬਣਾ ਕੇ ਮੁੱਖ ਮੰਤਰੀ ਦੇਖਦਾ ਰਿਹਾ। ਇਹ ਉਹਦੇ ਖਿਲਾਫ ਜਿੰਨੇ ਮੇਰੇ, ਮੈਂ ਤਹਿ ਦਿਲੋਂ ਧੰਨਵਾਦ ਆ ਪੰਜਾਬ ਦੇ ਲੋਕਾਂ ਦਾ ਕਿ 29 ਨੂੰ ਵੱਡਾ ਇਕੱਠ, 3 ਨੂੰ ਇੰਨੀਆਂ ਰੋਕਾਂ ਲਾਈਆਂ, ਇੰਨਾ ਰੋਕਣ ਦੇ ਜਦੋਂ ਬੰਦੇ ਫੜ ਲਏ ਗਏ, ਬੰਦਿਆਂ ਨੂੰ ਕੁੱਟਮਾਰ ਕੀਤੀ, ਡਾਂਗਾਂ ਚਲਾਈਆਂ, ਬੈਰੀਕੇਡ ਲਾਏ, 3 ਨੂੰ ਲੋਕ ਪਹੁੰਚੇ ਸੀ। ਪਰ ਮੈਂ ਕਹਿੰਦਾ ਉਹਨਾਂ ਲੋਕਾਂ ਦੀ ਜਿੱਤ ਹੈ। ਇੱਥੋਂ ਪਤਾ ਲੱਗ ਜਾਣਾ ਚਾਹੀਦਾ ਸਰਕਾਰਾਂ ਨੂੰ, ਹਕੂਮਤਾਂ ਨੂੰ ਵੀ ਜਿੱਥੇ ਲੋਕ ਇਕੱਠੇ ਹੁੰਦੇ ਨੇ ਉੱਥੇ ਤੁਹਾਡੇ ਨਾਲ ਜ਼ਬਰ ਜ਼ੁਲਮ ਨਹੀਂ ਚੱਲੂਗਾ। ਤੇ ਇਹ ਆਵਾਜ਼ਾਂ ਵੀ ਨਹੀਂ ਦੱਬਣੀਆਂ, ਗੱਲ ਯਾਦ ਰੱਖਿਓ। ਜਿਵੇਂ ਤੁਸੀਂ ਭਾਨੇ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ, ਚੈਨੀ ਖੋਹਣ ਦੇ ਪਰਚੇ, ਫਿਰੌਤੀਆਂ ਦੇ ਪਰਚੇ, ਤੁਸੀਂ ਉਹਦੇ ਉੱਤੇ ਬਰਫਾਂ ਵਾਲੇ ਪਾਣੀ ਪਾਏ, ਬਰਫ ਦੇ ਛੱਲੀਆਂ ਲਟਾਇਆ, ਨੰਗੇ ਕਰਕੇ ਵੀਡੀਓ ਬਣਾਈਆਂ। ਜਿੱਡਾ ਮਰਜ਼ੀ ਜੁਰਮ ਢਾ ਲਓ, ਜ਼ੁਲਮ ਦਾ ਜਵਾਬ ਦੇਣੇ ਕੌਮ ਜਾਣਦੀ ਹੈ।
ਹੁਣ ਜਿਹੜਾ ਨਵਾਂ ਪਰਚਾ ਹੋਇਆ ਸੀ ਵਿੱਚ ਹੀ ਤੁਹਾਡੇ ਖਿਲਾਫ ਹੋਇਆ ਸੀਗਾ, ਉਹਦੇ ਬਾਰੇ ਕੀ ਕਹਿਣਾ ਹੈ?
ਹੈ ਜੀ?
ਜਿਹੜਾ ਨਵਾਂ ਪਰਚਾ ਹੋਇਆ ਸੀ ਤੁਹਾਡੇ ਖਿਲਾਫ ਹੋਇਆ ਸੀ,
ਨਹੀਂ, ਨਵੇਂ ਪਰਚੇ ਦਾ ਨਹੀਂ ਮੈਨੂੰ ਪਤਾ ਜੀ ਕੀ ਹੋਇਆ।
ਭਾਨੇ ਦੀਆਂ ਭੈਣਾਂ ਦੇ ਖਿਲਾਫ।
ਲੱਖਾ ਜੀ, ਅੱਗੇ ਅੱਗੇ ਜੋ ਇਸ ਤਰ੍ਹਾਂ ਜੋ ਅੱਗੇ ਜਿਵੇਂ ਪਹਿਲਾਂ Bhana Sidhu ਕੰਮ ਕਰਦਾ ਰਿਹਾ, ਉਹ ਇਸ ਤਰ੍ਹਾਂ ਹੀ ਜਾਰੀ ਰੱਖੋ। ਲੱਖਾ ਸਿਧਾਣਾ ਟੀਮ ਅੱਗੇ ਜਾਰੀ ਰੱਖੂ ਕੰਮ ਜੀ ਇਹ।
ਮੈਂ ਕਹਿੰਦਾ ਸਾਡੀ ਸਾਰੀ ਟੀਮ ਹੈ, ਪਹਿਲਾਂ ਹੀ ਆਵਾਜ਼ ਦੇ ਚੁੱਕਿਆ ਵੀ ਅਸੀਂ ਤਾਂ ਮਰੇ ਪਏ ਸਿਵਿਆਂ 'ਚੋਂ ਵੀ ਬੋਲਾਂਗੇ ਯਾਰ, ਉੱਥੋਂ ਵੀ ਆਵਾਜ਼ ਇਹ ਪੰਜਾਬ ਲਈ ਗੂੰਜੂਗੀ। ਉਹ ਭਾਨਾ ਹੋਵੇ, ਲੱਖਾ ਹੋਵੇ, ਸਾਡਾ ਕੋਈ ਵੀ ਸਾਥੀ ਹੋਵੇ, ਕੋਈ ਵੀ ਪੰਜਾਬ ਲਈ ਲੜਨ ਵਾਲਾ ਬੰਦਾ ਹੋਵੇ।
ਪੰਜਾਬ ਦੇ ਲੋਕਾਂ ਨੇ ਵੱਡੇ ਪੱਧਰ ਤੇ ਸਾਥ ਦਿੱਤਾ ਤੁਹਾਡਾ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਕਹਿੰਦਾ ਯਾਰ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ, ਇਹ ਲੋਕ ਇੱਕ ਆਵਾਜ਼ ਤੇ ਆਉਂਦੇ ਆ। ਪਰ ਮੈਂ ਗੱਲ ਕਹਿਣੀ ਚਾਹੁੰਦਾ, ਸੁਣ ਲਓ ਧਿਆਨ ਨਾਲ। ਜਦੋਂ ਅਸੀਂ 3 ਤਰੀਕ ਨੂੰ ਮੂਹਰੇ ਪਹੁੰਚੇ ਨਾ ਉੱਥੇ ਸੜਕ ਦੇ ਉੱਤੇ, ਅਸੀਂ ਉਹ 400-500 ਜਾਣਾ ਸੀ, ਥੋੜ੍ਹੇ ਹੀ ਬੰਦੇ ਹਲੇ ਆਏ ਨਹੀਂ, ਪਿੱਛੇ ਆ ਰਹੇ ਸੀ। ਇੱਕ ADG ਹੈ ਜਗਰਿੰਦਰ ਸਿੰਘ ਢਿੱਲੋਂ, ਮੈਨੂੰ ਕਹਿੰਦਾ ਤੂੰ ਡਿਟੇਨ ਹੋ ਜਾ, ਤੇਰੀ ਗ੍ਰਿਫਤਾਰੀ ਪਾ ਦਿੰਦੇ, ਇਹਨਾਂ ਨੂੰ ਖੰਡਿਆ ਦਾਂਗੇ। ਮੈਂ ਕਿਹਾ ਇਹ ਗੱਲ ਕਿਸੇ ਨਾਲ ਹੋਰ ਨਾ ਕਰੋ, ਮੈਂ ਆਹ ਲੋਕਾਂ ਨੂੰ ਧੋਖਾ ਦੇਊਂਗਾ। ਜਿਹੜੇ ਬੰਦੇ ਅੱਜ ਇੱਕ ਬੋਲ ਤੇ ਹੱਕ ਤੇ ਸੱਚ ਲਈ ਆਏ ਆ, ਇਹਨਾਂ ਦੇ ਕੋਈ ਨਿੱਜ ਨਹੀਂ ਹੈਗੇ, ਇਹਨਾਂ ਦੇ ਕੋਈ ਨਿੱਜੀ ਲਾਲਚ ਨਹੀਂ, ਕੋਈ ਕੰਮ ਨੂੰ ਨਹੀਂ ਆਏ, ਇਹ ਜ਼ੁਲਮ ਦੇ ਖਿਲਾਫ ਉੱਠ ਕੇ ਆਏ ਆ। ਕਹਿੰਦਾ ਆਗੂ ਤਾਂ ਐਂ ਕਰਦੇ ਹੁੰਦੇ, ਨਿਰਬੰਧ ਹੋ ਜਾਂਦੇ ਹੁੰਦੇ ਆ। ਮੈਂ ਕਿਹਾ ਹੋਰ ਹੋਣਗੇ, ਅਸੀਂ ਤਾਂ ਆਏ ਆ, ਇਹਨਾਂ ਦੇ ਮੂਹਰੇ ਖੜ੍ਹ ਕੇ ਲੜਾਂਗੇ, ਡਾਂਗਾ ਮਾਰਨੀਆਂ ਡਾਂਗਾ ਮਾਰ ਦਿਓ, ਚੱਕ ਕੇ ਸੁੱਟਣਾ ਚੱਕ ਕੇ ਅੰਦਰ ਸੁੱਟ ਦਿਓ। ਸੋ ਇਹ ਗੱਲਾਂ ਮੈਨੂੰ ਤਾਂ ਇਹ ਗੱਲ ਕਹਿਤੀ, ਸੁਣਨ ਵਾਲੀ ਗੱਲ ਆ ਵੀ ਤੂੰ ਗ੍ਰਿਫਤਾਰੀ ਦੇ ਦੇ। ਜਿਹੜੇ ਸਾਡੇ ਹੋਰ ਕਿਸਾਨ ਆਗੂ ਸੀ ਉਹਨਾਂ ਨੂੰ ਕਹਿੰਦੇ, ਲੱਖਾ ਕਹਿੰਦਾ ਮੈਨੂੰ ਗ੍ਰਿਫਤਾਰ ਕਰ ਲਓ, ਕੋਈ ਗੱਲ ਨਹੀਂ। ਜਾਣੇ ਪਾੜਦੇ ਕਿਵੇਂ ਆ, ਨੀਤੀ ਕਿੰਨੀ ਖਤਰਨਾਕ ਆ। ਇੱਥੇ ਇੱਕ ਮੁੰਡਾ ਮੈਨੂੰ ਮਿਲਿਆ ਅਸਪਾਲਾਂ ਤੋਂ ਆ, ਕਹਿੰਦਾ ਬਾਈ ਜਦੋਂ ਅਸੀਂ ਪਹੁੰਚੇ ਨਾ ਉੱਥੇ ਮੋਰਚੇ 'ਚ, ਕਹਿੰਦਾ ਸਾਨੂੰ ਇੱਕ SP ਮਿਲਿਆ, ਕਹਿੰਦਾ ਯਾਰ ਤੁਸੀਂ ਐਵੇਂ ਭਾਨੇ ਦੇ ਮਗਰ ਤੁਰੇ ਫਿਰਦੇ ਆ, ਸਾਡੇ ਕੋਲ ਤਾਂ ਰਿਕਾਰਡ ਪਿਆ, ਸਾਡੇ ਕੋਲ ਰਿਕਾਰਡਿੰਗ ਪਈ ਹੈ, 2,90,000 ਰੁਪਈਆ ਕਹਿੰਦੇ ਕਿਸੇ ਨੇ ਭਾਨੇ ਦਾ ਮੜਵਾਇਆ ਸੀ, ਕਹਿੰਦੇ 2 ਲੱਖ ਰੁਪਈਆ ਉਹਨੂੰ ਦਵਾ ਤਾ, 90,000 ਭਾਨੇ ਨੇ ਰੱਖ ਲਿਆ। ਵੀ ਲੋਕਾਂ ਦੇ ਵਿੱਚੋਂ ਭਾਨੇ ਦੀ ਜਿਹੜੀ ਬਣੀ ਹੋਈ ਛੇ ਆ ਉਹ ਖਤਮ ਕਰੋ। ਇਹ ਉਹੀ ਗੱਲਾਂ ਮੈਂ ਬਾਰ-ਬਾਰ ਕਰਦਾ ਵੀ ਕਿਵੇਂ ਕਿਸੇ ਕਿਰਦਾਰ ਨੂੰ ਮਾਰਦੇ ਨੇ।
ਇਹ ਇਸ ਕਰਕੇ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਆ ਵੀ ਪੁਲਿਸ ਤੁਹਾਨੂੰ ਡਰਾ ਕੇ ਵੀ, ਤੁਹਾਨੂੰ ਦਫਾੜ ਕਰਕੇ ਵੀ, ਤੁਹਾਡੇ ਬੰਦਿਆਂ ਖਿਲਾਫ ਏਜੰਡੇ ਵੀ ਚਲਾਉਂਦੀ ਹੈ, ਇੱਕ ਨੈਰੇਟਿਵ ਵੀ ਘੜਦੀ ਹੈ, ਵਰਤਾਂਤ ਸਿਰਜਦੀ ਹੈ। ਇਹ ਸਮਝਣ ਦੀ ਲੋੜ ਹੈ। ਅੱਜ ਦੀ ਜਿਹੜੀ ਜਿੱਤ ਹੈ, ਇਹ ਜ਼ਬਰ ਦੇ ਖਿਲਾਫ ਜਿੱਤ ਹੈ, ਇਹ ਜ਼ਬਾਨ ਬੰਦੀ ਦੇ ਖਿਲਾਫ ਜਿੱਤ ਹੈ। ਜਿਹੜਾ ਇਹ ਕਹਿੰਦਾ ਨਾ ਭਗਵੰਤ ਕਿ ਮੋਦੀ ਜ਼ਬਾਨਬੰਦੀ ਕਰ ਰਿਹਾ ਦਿੱਲੀ ਦੇ ਵਿੱਚ, ਇਹ ਪੰਜਾਬ ਜਿਹੜੀ ਜ਼ਬਾਨਬੰਦੀ ਕਰ ਰਿਹਾ ਸੀ, ਇਹ ਉਹਦੇ ਖਿਲਾਫ ਲੋਕਾਂ ਨੇ ਅੱਜ ਮੋਹਰ ਲਾਤੀ ਕਿ ਜ਼ਬਾਨਬੰਦੀ ਪੰਜਾਬ 'ਚ ਨਹੀਂ ਹੋਣੀ, ਜਿੰਨਾ ਮਰਜ਼ੀ ਜ਼ੋਰ ਲਾ ਲਓ।